ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਸੈਮੀ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਹੈਗੀ ਹੈ 7 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਤੁਸੀਂ ਨੇ ਪਹਿਲਾ ਲੜ ਲਗਾਉਣਾ ਹੈ, ਸਿਰ ਦੇ ਸੈਂਟਰ ਤੋਂ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਦੋਨੇ ਪੱਲੇ ਇਕੱਠੇ ਕਰਕੇ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਬੈਕ ਤੋਂ ਪਿੰਚ ਕਰਕੇ ਉਸ ਲੜ ਨੂੰ ਇੱਕ ਵਾਰ ਨੋਕ ਦੇ ਕੋਲ ਨੱਕ ਦੀ ਸੇਧ ਦੇ ਵਿੱਚ ਫੋਲਡ ਕਰਕੇ ਉਸ ਲੜ ਨੂੰ ਇੱਕ ਵਾਰ ਤਹਾਂ ਤੋਂ ਫੋਲਡ ਕਰ ਲੈਣਾ ਹੈ। ਤਹਾਂ ਤੋਂ ਫੋਲਡ ਕਰਨ ਤੋਂ ਬਾਅਦ ਇੱਕ ਵਾਰ ਉਸ ਲੜ ਨੂੰ ਜਿਹੜਾ ਫਿਰ ਤੋਂ ਡਬਲ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਤੁਸੀਂ ਲਗਾਉਣਾ ਹੈ। ਜਿੰਨੇ ਵੀ ਤੁਹਾਡੇ ਉਸ ਲੜ ਦੇ ਵਿੱਚ ਜਿਹੜੇ ਵਾਲ ਹੋਣਗੇ ਉਹਨੇ ਕੱਢ ਕੇ ਜਿਹੜਾ ਉਸ ਲੜ ਨੂੰ ਲਗਾ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਜਿਸ ਤਰ੍ਹਾਂ ਤੁਸੀਂ ਨੇ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਤੁਸੀਂ ਨੇ ਤੀਸਰਾ ਲੜ ਲਗਾਉਣਾ ਹੈ। ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਤੇ ਜਿਹੜਾ ਤੁਸੀਂ ਨੇ ਲੜ ਮੋੜਨਾ ਹੈ, ਤੁਸੀਂ ਨੇ ਜਿੱਥੋਂ ਤੁਸੀਂ ਨੇ ਦੂਸਰਾ ਲੜ ਫੋਲਡ ਕੀਤਾ ਸੀ ਉੱਥੇ ਹੀ ਤੀਸਰਾ ਲੜ ਫੋਲਡ ਕਰਕੇ ਤੇ ਇੱਕ ਵਾਰ ਉਸ ਲੜ ਨੂੰ ਜਿਹੜਾ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਲਗਾ ਦੇਣਾ ਹੈ। ਤੁਸੀਂ ਜਿਹੜੀ ਉਸ ਲੜ ਦੇ ਵਿੱਚ ਸਾਰੇ ਲੜਾਂ ਦੇ ਵਿੱਚ ਉਤਲੇ ਲੜਾਂ ਦੇ ਵਿੱਚ ਵੀ ਜਿਹੜੀ ਤੁਸੀਂ ਬਾਅਦ ਦੀ ਮਦਦ ਨਾਲ ਜਿਹੜੀ ਸਫਾਈ ਆ ਉਹ ਕਰ ਲੈਣੀ ਹੈ। ਉਤਲੇ ਪੇਚਾਂ ਦਾ ਜਿਹੜਾ ਤੁਸੀਂ ਜਿਹੜਾ ਫਾਸਲਾ ਉਹ ਤੁਸੀਂ ਨੇ ਸੇਮ ਰੱਖਣਾ ਹੈ ਤੇ ਥੱਲੇ ਪੇਚਾਂ ਦਾ ਵੀ ਜਿਹੜਾ ਫਾਸਲਾ ਉਹ ਤੁਸੀਂ ਉਹ ਵੀ ਜਿਹੜਾ ਸੇਮ ਰੱਖਣਾ ਹੈ। ਚੰਗੀ ਤਰ੍ਹਾਂ ਹੁਣ ਤੁਸੀਂ ਜਿਹੜਾ ਤੀਜੇ ਲੜ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਬਾਜਾ ਬੈਕ ਤੱਕ ਜਿਹੜਾ ਫੇਰ ਲੈਣਾ ਹੈ। ਦੂਜੇ ਲੜ ਦੇ ਵਿੱਚ ਵੀ ਜਿਹੜਾ ਤੁਸੀਂ ਚੰਗੀ ਤਰ੍ਹਾਂ ਜਿਹੜਾ ਬਾਜਾ ਫੇਰ ਲੈਣਾ ਹੈ। ਜਿੰਨੇ ਵੀ ਤੁਹਾਡੇ ਦੂਜੇ ਜਾਂ ਤੀਜੇ ਪਹਿਲੇ ਲੜ ਦੇ ਵਿੱਚ ਵਲ ਹੋਣਗੇ ਉਹ ਤੁਸੀਂ ਨੇ ਕੱਢ ਲੈਣੇ ਹਨ। ਚੰਗੀ ਤਰ੍ਹਾਂ ਸਾਰੇ ਲੜਾਂ ਦੇ ਵਿੱਚ ਐਨ ਪ੍ਰੋਪਰ ਜਿਹੜਾ ਤੁਸੀਂ ਬਾਜਾ ਫੇਰ ਦੇਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਵਾਰ ਖਿੱਚ ਕੇ ਲੜ ਨੂੰ ਜਿਹੜਾ ਇੱਕ ਵਾਰ ਨੱਕ ਦੀ ਸੇਧ ਦੇ ਵਿੱਚ ਫੋਲਡ ਕਰ ਦੇਣਾ ਹੈ। ਨੱਕ ਦੀ ਸੇਧ ਦੇ ਵਿੱਚ ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਜਿਹੜਾ ਤੁਸੀਂ ਨੇ ਡਬਲ ਫੋਲਡ ਕਰਨਾ ਹੈ। ਚੰਗੀ ਤਰ੍ਹਾਂ ਲੜ ਨੂੰ ਜਿਹੜਾ ਸੈੱਟ ਕਰਕੇ ਲਗਾਉਣਾ ਹੈ। ਨੱਕ ਦੀ ਸੀਧ ਦੇ ਵਿੱਚ ਇੱਕ ਵਾਰ ਉਸ ਲੜ ਨੂੰ ਜਿਹੜਾ ਫੋਲਡ ਕਰਕੇ ਲੜ ਨੂੰ ਇੱਕ ਵਾਰ ਤਹਾਂ ਤੋਂ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਡਬਲ ਫੋਲਡ ਕਰਕੇ ਜਿਹੜਾ ਲਗਾਉਣਾ ਹੈ। ਚੰਗੀ ਤਰ੍ਹਾਂ ਇਹ ਲੜ ਨੂੰ ਜਿਹੜਾ ਸਾਫ਼ ਕਰਕੇ ਤੁਸੀਂ ਨੇ ਲਗਾ ਦੇਣਾ ਹੈ।
ਹਲਕੀ ਤੁਸੀਂ ਜਿਹੜੀ ਨੋਕ ਦੇ ਕੋਲ ਹੱਥ ਮਾਰ ਕੇ ਜਿਹੜੀ ਤੁਹਾਡੀ ਸ਼ੇਪ ਨੋਕ ਹੋਊਗੀ, ਤੁਸੀਂ ਜਿਹੜੀ ਮਿੱਡੀ ਕਰ ਲੈਣੀ ਹੈ। ਚੰਗੀ ਤਰ੍ਹਾਂ ਬਾਜ ਫੇਰ ਕੇ ਤੁਸੀਂ ਚੌਥੇ ਲੜ ਦੇ ਵਿੱਚ ਸਾਰੇ ਜਿਹੜੇ ਵਾਲ ਨੇ ਉਹ ਕੱਢ ਲੈਣੇ ਹਨ। ਤੇ ਸਾਰੇ ਲੜਾਂ ਦੇ ਵਿੱਚ ਐਨ ਚੰਗੀ ਤਰ੍ਹਾਂ ਬੈਕ ਤੱਕ ਜਿਹੜਾ ਬਾਜ ਆ ਫੇਰਨਾ ਹੈ। ਇਹਨਾਂ ਲੜਾਂ ਦਾ ਜਿਹੜਾ ਫਾਸਲਾ ਉਹ ਤੁਸੀਂ ਨੇ ਉਹ ਵੀ ਜਿਹੜਾ ਸੇਮ ਰੱਖਣਾ ਹੈ ਤੇ ਜਿਹੜਾ ਇਹਨਾਂ ਲੜਾਂ ਦੀ ਮੋਟਾਈ ਆ ਉਹ ਵੀ ਜਿਹੜੇ ਤੁਸੀਂ ਸੇਮ ਰੱਖਣੀ ਹੈ। ਜਿਹੜਾ ਤੁਸੀਂ ਨੇ ਲੜ ਲਗਾਉਣਾ ਹੈ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਵਾਰ ਖਿੱਚ ਕੇ ਉਸ ਲੜ ਦੇ ਵਿੱਚ ਜਿੰਨੇ ਵੀ ਤੁਹਾਡੇ ਵਾਲ ਹੋਣਗੇ ਕੱਢ ਲੈਣੇ ਹਨ। ਉਸ ਲੜ ਦਾ ਜਿਹੜਾ ਵੱਧ ਵਾਲਾ ਕੱਪੜਾ ਹੋਊਗਾ ਇਹਨੇ ਅੰਦਰ ਨੂੰ ਫੋਲਡ ਕਰ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਉਸ ਲੜ ਨੂੰ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਸਾਫ਼ ਆ ਉਸਨੇ ਕਰ ਲੈਣਾ ਹੈ। ਇੱਕ ਵਾਰ ਨੱਕ ਦੀ ਸੇਧ ਦੇ ਵਿੱਚ ਉਸ ਲੜ ਨੂੰ ਵੀ ਫੋਲਡ ਕਰਕੇ ਉਸ ਲੜ ਨੂੰ ਡਬਲ ਫੋਲਡ ਕਰ ਦੇਣਾ ਹੈ। ਡਬਲ ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਤੁਸੀਂ ਲਗਾ ਦੇਣਾ ਹੈ। ਤੁਸੀਂ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਆ ਤੁਸੀਂ ਫੇਰ ਲੈਣਾ ਹੈ। ਜਿਹੜਾ ਤੁਸੀਂ ਪੰਜਵਾਂ ਲੜ ਲਗਾਇਆ ਸੀ ਉਸ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਆ ਚੰਗੀ ਤਰ੍ਹਾਂ ਜਿਹੜਾ ਫੇਰ ਲੈਣਾ ਹੈ। ਬੈਕ ਤੱਕ ਤੁਸੀਂ ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਬਾਜ ਆ ਫੇਰ ਲੈਣਾ ਹੈ ਤੇ ਉਤਲੇ ਪੇਚਾਂ ਦਾ ਵੀ ਜਿਹੜਾ ਤੁਸੀਂ ਫਾਸਲਾ ਬਾਜ ਦੀ ਮਦਦ ਨਾਲ ਸੈੱਟ ਕਰ ਲੈਣਾ ਹੈ। ਉਤਲੇ ਪੇਚਾਂ ਦਾ ਜਿਹੜਾ ਫਾਸਲਾ ਤੇ ਮੋਟਾਈ ਹੈ ਉਹ ਵੀ ਜਿਹੜੀ ਤੁਸੀਂ ਸੇਮ ਰੱਖਣੀ ਹੈ। ਨੋਕ ਦੇ ਕੋਲੋਂ ਵੀ ਜਿਹੜਾ ਬਾਜ ਫੇਰ ਕੇ ਤੁਸੀਂ ਜਿਹੜੇ ਪੇਚ ਨੇ ਉਹ ਸੈੱਟ ਕਰ ਲੈਣੇ ਹਨ। ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ Facebook page ਨੂੰ ਫੋਲੋ ਜ਼ਰੂਰ ਕਰਨ। ਚੰਗੀ ਤਰ੍ਹਾਂ ਉਹਨੇ ਸਾਰੇ ਲੜਾਂ ਦੇ ਵਿੱਚ ਜਿਹੜਾ ਬਾਜ ਆ ਫੇਰ ਲੈਣਾ ਹੈ। ਜਿਹੜਾ ਤੁਸੀਂ ਨੇ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਵਾਰ ਖਿੱਚ ਕੇ ਇੱਕ ਵਾਰ ਤਾਂ ਤੋਂ ਉਸ ਨੂੰ ਜਿਹੜਾ ਹਲਕਾ ਜਿਹਾ ਚੱਕ ਲੈਣਾ ਹੈ। ਚੱਕਣ ਤੋਂ ਬਾਅਦ ਤੁਸੀਂ ਉਸ ਲੜ ਨੂੰ ਜਿਹੜਾ ਹਲਕਾ ਹੈ ਉਹ ਨੋਕ ਦੀ ਸੇਧ ਦੇ ਵਿੱਚੋਂ ਫੋਲਡ ਕਰਕੇ ਇੱਕ ਵਾਰ ਉਸ ਲੜ ਨੂੰ ਜਿਹੜਾ ਫਿਰ ਤੋਂ ਤਹਾਂ ਤੋਂ ਫੋਲਡ ਕਰਨਾ ਹੈ। ਇਸ ਲੜ ਨੂੰ ਚੰਗੀ ਤਰ੍ਹਾਂ ਜਿਹੜਾ ਤੁਸੀਂ ਸੈੱਟ ਕਰਕੇ ਲਗਾਉਣਾ ਹੈ।
ਚੰਗੀ ਤਰ੍ਹਾਂ ਇਸ ਲੜ ਨੂੰ ਜਿਹੜਾ ਤੁਸੀਂ ਸੈੱਟ ਕਰਕੇ ਲਗਾਉਣਾ ਹੈ। ਲੜ ਨੂੰ ਜਿਹੜਾ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਤੇ ਬੰਦ ਪਾਸਾ ਉੱਤੇ ਰੱਖ ਕੇ ਉਸ ਲੜ ਨੂੰ ਇੱਕ ਹਲਕਾ ਤਾਹਾਂ ਚੱਕ ਲੈਣਾ ਹੈ। ਚੱਕਣ ਤੋਂ ਬਾਅਦ ਤੁਸੀਂ ਉਸ ਲੜ ਨੂੰ ਜਿਹੜਾ ਨੱਕ ਦੀ ਸੀਧ ਦੇ ਵਿੱਚ ਜਿਹੜਾ ਫੋਲਡ ਕਰਕੇ ਹਲਕਾ ਇੱਕ ਲੜ ਉੱਤੋਂ ਇਸ ਲੜ ਨੂੰ ਜਿਹੜਾ ਫੋਲਡ ਕਰ ਦੇਣਾ ਹੈ। ਉੱਤੋਂ ਫੋਲਡ ਕਰਨ ਤੋਂ ਬਾਅਦ ਚੰਗੀ ਤਰ੍ਹਾਂ ਉਸ ਲੜ ਨੂੰ ਜਿਹੜਾ ਸਾਫ਼ ਕਰਕੇ ਤੁਸੀਂ ਲਗਾ ਦੇਣਾ ਹੈ। ਹਲਕਾ ਜਿਹੜਾ ਤੁਹਾਡਾ ਛੇਵਾਂ ਲੜ ਸੀਗਾ, ਤੁਸੀਂ ਹਲਕਾ ਉਸਨੂੰ ਜਿਹੜਾ ਉੱਤੇ ਚੱਕ ਲੈਣਾ ਹੈ। ਹੁਣ ਜਿਹੜਾ ਤੁਸੀਂ ਸਾਰੇ ਲੜਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਬਾਜ ਆ ਫੇਰ ਲੈਣਾ ਹੈ। ਜਿਹੜਾ ਤੁਹਾਡਾ ਛੇਵਾਂ ਲੜ ਸੀਗਾ, ਤੁਸੀਂ ਉਸ ਦੇ ਵਿੱਚ ਵੀ ਜਿਹੜਾ ਬਾਜ ਆ ਉਹ ਚੰਗੀ ਤਰ੍ਹਾਂ ਫੇਰ ਲੈਣਾ ਹੈ। ਉਸਦੇ ਵਿੱਚ ਜਿੰਨੇ ਵੀ ਤੁਹਾਡੇ ਵਾਲ ਹੋਣਗੇ, ਤੁਸੀਂ ਸਾਰੇ ਜਿਹੜੇ ਚੰਗੀ ਤਰ੍ਹਾਂ ਕੱਢ ਦੇਣੇ ਹਨ। ਚੰਗੀ ਤਰ੍ਹਾਂ ਜਿਹੜਾ ਤੁਹਾਡਾ ਜਿਹੜਾ ਲੜ ਬਾਹਰ ਨੂੰ ਜ਼ਿਆਦਾ ਨਿਕਲਿਆ ਹੋਊਗਾ, ਤੁਸੀਂ ਉਸਨੂੰ ਜਿਹੜਾ ਬਾਜ ਫੇਰ ਕੇ ਉਸਨੂੰ ਤੁਸੀਂ ਅੰਦਰ ਕਰ ਲੈਣਾ ਹੈ। ਉਤਲੇ ਪੇਚਾਂ ਦੇ ਵਿੱਚ ਵੀ ਜਿਹੜਾ ਤੁਸੀਂ ਬਾਜ ਆ ਉਸਨੇ ਚੰਗੀ ਤਰ੍ਹਾਂ ਜਿਹੜਾ ਫੇਰ ਲੈਣਾ ਹੈ। ਉਤਲੇ ਪੇਚਾਂ ਦਾ ਜਿਹੜਾ ਤੁਸੀਂ ਮੋਟਾਈ ਹੈ ਜਿਹੜੀ, ਉਹ ਵੀ ਜਿਹੜੀ ਤੁਸੀਂ ਸੇਮ ਰੱਖਣੀ ਹੈ। ਜਿਹੜਾ ਤੁਸੀਂ ਕਲਗੀ ਲੜ ਲਗਾਉਣਾ ਹੈ, ਤੁਸੀਂ ਨੇ ਪੱਗ ਪੈਨ ਨੂੰ ਨੱਕ ਦੀ ਸੀਧ ਦੇ ਵਿੱਚ ਲਗਾ ਕੇ ਪੂਣੀ ਨੂੰ ਖੋਲ੍ਹ ਕੇ ਕਲਗੀ ਲੜ ਦੀ ਉਤਲਾ ਪੱਲਾ ਤੇ ਹਲਕਾ ਥੱਲੇ ਨੂੰ ਫੋਲਡ ਕਰਕੇ, ਥੱਲੜਾ ਪੱਲਾ ਉੱਤੇ ਨੂੰ ਫੋਲਡ ਕਰਕੇ ਉਸਨੂੰ ਜਿਹੜਾ ਤੁਸੀਂ ਹਲਕਾ ਤਾਹਾਂ ਚੱਕ ਲੈਣਾ ਹੈ। ਚੱਕਣ ਤੋਂ ਬਾਅਦ ਜਿੰਨੇ ਵੀ ਤੁਹਾਡੇ ਵਾਲ ਹੋਣਗੇ, ਤੁਸੀਂ ਹਲਕੇ ਸਾਰੇ ਜਿਹੜੇ ਵਾਲ ਨੇ ਤੁਸੀਂ ਬੈਕ ਤੱਕ ਚੰਗੀ ਤਰ੍ਹਾਂ ਜਿਹੜੇ ਕੱਢ ਦੇਣੇ ਹਨ। ਕੱਢਣ ਤੋਂ ਬਾਅਦ ਤੇ ਪੱਗ ਪੈਨ ਦੇ ਥੱਲੇ ਜੀ ਲਿਆ ਕੇ ਤੁਸੀਂ ਨੇ ਉਸ ਲੜ ਨੂੰ ਜਿਹੜਾ ਸੱਜੇ ਪਾਸੇ ਵੱਲ ਨੂੰ ਘੁਮਾ ਕੇ ਉਸ ਲੜ ਨੂੰ ਜਿਹੜਾ ਲਗਾਉਣਾ ਹੈ। ਉਸ ਲੜ ਨੂੰ ਜਿਹੜਾ ਤੁਸੀਂ ਸ਼ੇਪ ਦੇ ਕੋਲ ਚੰਗੀ ਤਰ੍ਹਾਂ ਜਿਹੜਾ ਦੱਬ ਦੇਣਾ ਹੈ। ਜੇਕਰ ਤੁਹਾਡਾ ਲੜ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਸਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ। ਉਹਦੇ ਕਰਕੇ ਜਿਹੜਾ ਤੁਹਾਡਾ ਲੜ ਆ ਉਹ ਜਮਾਂ ਹੀ ਟਾਈਟ ਹੋ ਜਾਵੇਗਾ। ਉਹ ਕਰਕੇ ਉਸ ਲੜ ਕੇ ਜਿਹੜਾ ਤੁਹਾਡਾ ਲੜ ਢਿੱਲਾ ਨਹੀਂ ਹੋਵੇਗਾ। ਸਾਰੇ ਲੜਾਂ ਦੇ ਜਿਹੜਾ ਤੁਸੀਂ ਬਾਜ ਫੇਰ ਕੇ ਤੇ ਉਸ ਨਾਲ ਬੜਾ ਫਾਸਲਾ ਤੇ ਸਫਾਈ ਜਿਹੜੀ ਦੋਨੇ ਕਰ ਲੈਣੀ ਹਨ।
ਜਿਹੜਾ ਤੁਹਾਡਾ ਛੇਵਾਂ ਲੜ ਸੀ ਉਸਦੇ ਵਿੱਚ ਵੀ ਜਿਹੜਾ ਤੁਸੀ ਬਾਜ ਫੇਰ ਕੇ ਉੱਤੇ ਤੁਸੀਂ ਜਿਹੜੀ ਸਫਾਈ ਉਹ ਕਰ ਲੈਣੀ ਹੈ। ਜਿਹੜਾ ਤੁਸੀਂ ਸਿਰ ਦੇ ਸੈਂਟਰ 'ਚ ਪਹਿਲਾਂ ਲੜ ਲਗਾਇਆ ਸੀ, ਉਸ ਲੜ ਨੂੰ ਜਿਹੜਾ ਤੁਸੀਂ ਸਿਰ ਢੱਕਣਾ ਹੈ। ਪੂਰੇ ਸਿਰ ਦੇ ਉੱਤੇ ਕਵਰ ਕਰਕੇ ਤੁਸੀਂ ਜਿਹੜਾ ਪਿਛਲਾ ਲੜ ਖਿੱਚ ਦੇਣਾ ਹੈ ਤੇ ਜਿਹੜਾ ਪਿਛਲਾ ਲੜ ਲਗਾਉਣਾ ਹੈ, ਦੋਨਾਂ ਸਾਈਡ ਦਾ ਫੋਲਡ ਕਰਕੇ ਉਸ ਲੜ ਨੂੰ ਜਿਹੜਾ ਬੈਕ ਤੇ ਚੰਗੀ ਤਰ੍ਹਾਂ ਦੱਬ ਦੇਣਾ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।